ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ BHADAAS PIND ਦੀ ਗੇੜੀ 'ਤੇ, ਤੇ ਦੇਖਦੇ ਰਹੋ ਪੂਰਾ ਵਲੋਗ ਤੇ ਪੂਰੇ ਪਿੰਡ ਦੀ ਫਿਰਨੀ ਤੇ ਗੇੜੀ ਮਾਰਾਂਗੇ। ਤੇ ਭਦਾਸ ਆਪਾਂ ਐਂਟਰ ਕਰਨ ਲੱਗੇ ਹਾਂ ਤੇ ਭਦਾਸ ਵਾਲਿਆਂ ਨੇ ਪਹਿਲਾਂ ਹੀ ਲਿਖ ਕੇ ਲਾਇਆ ਵੀ ਪਿੰਡ ਵਿੱਚ ਖਰਾਬੀ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ। ਇੱਦਾਂ ਦੇ ਕੁਝ ਲਿਖ ਕੇ ਲਾਏ ਆ। ਤੇ ਇਹ ਆਪਾਂ ਐਂਟਰ ਕਰਨ ਲੱਗੇ ਹਾਂ ਭਦਾਸ, ਇਹਨਾਂ ਦਾ ਐਂਟਰੀ ਗੇਟ ਆ। ਤੇ ਇਹ ਪਿੰਡ 'ਚ ਨਿਊਜ਼ 'ਚ ਵੀ ਕਾਫੀ ਚਰਚੇ ਨੇ ਭਦਾਸ ਦੇ, ਨਿਊਜ਼ ਵੀ ਆਏ ਸੀ ਪਿੱਛੇ ਜਿਹੇ। ਹੁਣ ਅਸੀਂ ਐਂਟਰ ਕਰ ਗਏ ਹਾਂ ਭਦਾਸ ਪਿੰਡ ਵਿੱਚ। ਹੈਗਾ GT road 'ਤੇ ਆ, ਪਰ ਆਪਾਂ ਦੂਜੀ ਸਾਈਡ ਮੁੜੇ ਹਾਂ ਐਤਕੀ। ਉੱਦਾਂ GT road 'ਤੇ ਆਲੇ ਦੁਆਲੇ ਮੈਡੀਕਲ ਹਾਲ ਵੀ ਹੈਗਾ। ਆਹ ਦੇਖੋ ਤੁਸੀਂ, ਬਾਕੀ ਇਹ ਸਾਰੇ ਬਾਹਰ ਵਾਲੇ ਹੀ ਹੋਣੇ, ਬਾਹਰ ਵਾਲੇ ਕੋਠੀਆਂ ਪੈਂਦੀਆਂ ਇੱਥੇ, ਹੋਰ ਇੱਥੇ ਇੰਡੀਆ ਵਾਲੇ ਕੋਲ ਕਿੱਥੇ ਬਣਦਾ ਕੁਝ। ਤੇ ਬਹੁਤ ਵਧੀਆ ਪਿੰਡ ਆ ਵੀ, ਕਹਿੰਦੇ ਮੰਨਿਆ ਪਰਮੰਨਿਆ ਪਿੰਡ ਆ, ਗੱਲਾਂ ਹੁੰਦੀਆਂ ਦੂਰ ਦੂਰ ਤੱਕ ਇਸ ਭਦਾਸ ਪਿੰਡ ਦੀਆਂ, ਪੈਸੇ ਦੇ ਮਾਮਲੇ 'ਚ ਜਾਂ ਹੋਰ ਵੀ। ਕੋਠੀਆਂ ਵੱਡੀਆਂ ਵੱਡੀਆਂ ਇੱਥੇ ਨਾ ਕਾਫੀ ਨੇ। ਤੇ ਬਾਕੀ ਵੇਖੋ, ਹੁਣ ਆਪਾਂ ਮੁੜਨ ਲੱਗੇ ਹਾਂ ਇੱਧਰ ਤੋਂ। ਸਾਰੇ ਦੇਖੋ, ਐਂ ਪੱਕਾ ਉਹਨਾਂ ਨੇ ਬਣਾਇਆ, ਥੱਲੇ ਟਾਈਲਾਂ ਲਾਈਆਂ ਰੋਡ 'ਤੇ। ਹੈਗਾ ਪਿੰਡ ਹੀ ਹੈ, ਪਰ ਲੱਗਦਾ ਨਹੀਂ ਪਿੰਡ, ਕਿਉਂਕਿ ਦੂਜੇ ਬੰਨੇ ਵੀ ਉੱਪਰ ਰੋਡ ਜਾਂਦਾ ਕਰਤਾਰਪੁਰ ਭੁਲੱਥ ਵਾਲਾ, ਤੇ ਇੱਧਰਲੇ ਬੰਨੇ ਵੀ ਉਹਨੇ ਟਾਈਲਾਂ ਲਾਈਆਂ ਪ੍ਰੋਪਰ, ਕੋਈ ਕੱਚੀ ਸੜਕ ਨਹੀਂ ਹੈ। ਵਧੀਆ ਨਿਆਣੇ ਖੇਡਣ ਦੇ। ਓਹੋ ਤੇਰਿਆਂ ਨੂੰ, ਵਧੀਆ ਸਜਾਇਆ ਪਿੰਡ ਬਈ, ਵਧੀਆ ਬਣਾਇਆ, ਸਾਫ਼ ਸਫਾਈ ਰੱਖੀ, ਠੀਕ ਹੈ। ਇਹ ਰਸਤਾ ਸ਼ਾਇਦ ਉੱਧਰ ਨੂੰ ਨਿਕਲਦਾ। ਓਕੇ, ਕੰਮ ਕਾਰ ਲੱਗੇ ਲੋਕੀ ਵਿਚਾਰੇ। ਸ਼ਾਮ ਦੇ ਵੇਲੇ ਜ਼ਿਆਦਾ ਆਪਾਂ ਵਲੋਗ ਬਣਾਉਂਦੇ ਹਾਂ, ਕਿਉਂਕਿ ਸ਼ਾਮ ਦੇ ਵੇਲੇ ਸਹੀ ਹੁੰਦਾ, ਥੋੜ੍ਹੀ ਚਹਿਲ ਪਹਿਲ ਹੁੰਦੀ ਹੈ। ਬਾਕੀ ਨਜ਼ਾਰਾ ਲਓ ਤੁਸੀਂ ਪੂਰਾ। ਉਹ ਸਾਹਮਣੇ ਬੈਂਕ ਆ, ਗ੍ਰਾਮੀਣ ਬੈਂਕ ਆ, ਬੈਂਕ ਵੀ ਹੈਗਾ ਵੀ, ਆਪਣਾ ਹੀ ਬੈਂਕ ਰੱਖਿਆ ਇਹਨਾਂ ਨੇ। ਚਲੋ ਜੀ, ਆਪਾਂ ਮੁੜਦੇ ਹਾਂ ਇੱਧਰ ਨੂੰ। ਇੱਧਰੋਂ ਇਹ ਰਸਤਾ ਨਿਕਲਦਾ ਕਿਸੇ ਪਿੰਡਾਂ ਵੱਲ ਨੂੰ ਨਿਕਲਦਾ ਇੱਧਰੋਂ ਆਸ ਖੱਬੇ ਹੱਥ ਵਾਲਾ। ਵੀ ਇੱਥੇ ਉਹ ਟਾਇਲ ਜਿਹੜੀ ਲਾਈ, ਉੱਪਰਲੀ ਸਾਈਡ ਹੀ ਲਾਈ, ਸਿੱਧਾ ਸੂਰਜ ਪੈਣਾ। ਪਤਾ ਨਹੀਂ ਵੀਡੀਓ ਸਾਫ਼ ਆਣੀ ਕਿ ਨਹੀਂ, ਬਾਕੀ ਦੇਖ ਲਿਓ ਬਾਈ। ਪੂਰਾ ਵਾਈਬ ਚੈੱਕ ਕਰੋ ਪਿੰਡ ਦੀ। ਵੱਡੀਆਂ ਵੱਡੀਆਂ ਕੋਠੀਆਂ ਤੇ ਖਾਲੀ ਹੋਣੀਆਂ, ਮੈਨੂੰ ਨਹੀਂ ਲੱਗਦਾ ਕੋਈ ਹੁਣ ਰਹਿੰਦਾ ਹੋਣਾ ਪਿੰਡਾਂ ਇੱਥੇ ਕੋਠੀਆਂ 'ਚ, ਖਾਲੀ ਹੋਣਗੀਆਂ ਸ਼ਾਇਦ, ਕੋਈ ਜਾਂ ਬਜ਼ੁਰਗ ਰਹਿੰਦੇ ਹੋਣੇ ਜਾਂ ਨਿਆਣੇ ਆ। ਸਕੂਲ ਆ ਇਹ, ਸਕੂਲ ਗਰਾਊਂਡ, ਇਹ ਸਕੂਲ ਦੀ ਗਰਾਊਂਡ। ਇੱਥੇ ਦੋ ਸਕੂਲ ਆ ਸ਼ਾਇਦ ਇੱਕੋ ਹੀ ਗਰਾਊਂਡ 'ਚ, ਐਲੀਮੈਂਟਰੀ ਤੇ ਸ਼ਾਇਦ 10ਵੀਂ ਤੱਕ। ਇਹ ਇੱਧਰੋਂ ਐਗਜ਼ਿਟ ਪੁਆਇੰਟ ਆ ਜੇ ਇਹ ਆਪਾਂ ਰੋਡ ਚੜ੍ਹ ਗਏ ਹਾਂ ਭੁਲੱਥ ਵਾਲਾ। ਚਲੋ।
ਚਲੋ ਜੀ, ਇਹ ਭਦਾਸ, ਉਹ ਬੋਰਡ ਲੱਗਾ ਹੋਇਆ, ਪਹਿਲਾਂ ਵੀ ਕਿਸੇ ਵੀਡੀਓ 'ਚ ਦੱਸਿਆ ਸੀ, ਬੋਰਡ ਲੱਗਾ ਇੱਥੇ ਕੈਨੇਡਾ ਅਮਰੀਕਾ ਦਾ, ਅੜੇ ਸੋ ਚੜੇ। ਦੇਖੋ ਜੀ, ਲੋਕੀ ਕੰਮਾਂ ਕਾਰਾਂ ਨੂੰ ਆਏ, ਘਰਾਂ ਚੋਂ ਬਾਹਰ ਨਿਕਲੇ, ਕਿਉਂਕਿ ਦੁਪਹਿਰਾਂ ਨੂੰ ਥੋੜ੍ਹਾ ਸ਼ਾਂਤੀ ਹੁੰਦੀ ਹੈ, ਇਸ ਵਕਤ ਥੋੜ੍ਹੀ ਚਹਿਲ ਪਹਿਲ ਹੁੰਦੀ ਹੈ। ਤੇ ਬਾਕੀ ਬਹੁਤ ਵਧੀਆ ਹੈ, ਪੱਕਾ ਆਸੇ ਪਾਸੇ। ਸੜਕਾਂ ਸੁੜਕਾਂ ਵਧੀਆ ਬਣਾਈਆਂ, ਗਲੀਆਂ ਅੰਦਰੋਂ ਵੀ ਪਿੰਡ ਦੇ ਵਧੀਆ। ਆਪਾਂ ਅੰਦਰ ਹੁਣ ਚਲੋ ਜਾਣਾ ਚੰਗਾ ਨਹੀਂ ਲੱਗਦਾ, ਪਰ ਅੰਦਰੋਂ ਵੀ ਵਧੀਆ ਬਣਾਇਆ। ਇਹ ਕਲੋਨੀ ਬਣਾਈ ਇਹਨਾਂ ਨੇ, ਇਹ ਨਵੀਂ ਕਲੋਨੀ ਬਣੀ ਆ। ਵੇਖੋ ਕਿੰਨੀ ਖੁੱਲ੍ਹੀ ਕਲੋਨੀ ਬਣਾਈ ਇਹਨਾਂ ਨੇ ਪੂਰੀ। ਇਹ ਭਦਾਸ ਪਿੰਡ 'ਚ ਨਵੀਂ ਕਲੋਨੀ ਬਣੀ ਆ। ਇਹ ਆਪਾਂ ਹੁਣ ਨਿਕਲਦੇ ਪਏ ਹਾਂ ਭਦਾਸ ਪਿੰਡ ਤੋਂ ਬਾਹਰ ਦੀ। ਪੂਰਾ ਇੱਥੇ ਹਰਿਆ ਭਰਿਆ ਦੇਖਣ 'ਚ ਲੱਗਦਾ। ਇਹ ਪੂਰਾ ਭਦਾਸ ਪਿੰਡ ਦੀ ਵੀਡੀਓ ਹੈ ਬਾਹਰੋਂ ਬਾਹਰ। ਪਤਾਸਾਂ ਬੋਲਦੇ ਆ, ਇਹ ਦੇਖੋ। ਇਹ ਜੇ ਦੂਰੋਂ ਵੇਖਣ ਤੇ ਕਿਹੜੇ ਬੰਨੇ ਲੱਗਦਾ ਕਿ ਇਹ ਕੋਈ ਪਿੰਡ ਹੈ। ਧੰਨਵਾਦ।